ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਵਿਖੇ ਗੁਰੂ ਸੰਗਤ ਜੀ, ਆਪ ਨੇ ਨਿਤਨੇਮ ਦੀਆਂ ਬਾਣੀਆਂ ਦੇ ਜਾਪ ਸਰਵਣ ਕੀਤੇ, ਉਸ ਤੋਂ ਬਾਅਦ ਸ਼ਬਦ ਕੀਰਤਨ ਸਰਵਣ ਕੀਤਾ, ਉਸ ਤੋਂ ਬਾਅਦ ਹੁਕਮਨਾਮਾ ਸਰਵਣ ਕੀਤਾ। ਆਓ ਕਰੋ ਕਿਰਪਾ, ਦਿਓ ਅਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਉਸ ਤੇ ਵਿਚਾਰ ਕਰ ਲਈਏ ਜੀ। ਸ਼ਲੋਕ ਮਹੱਲਾ ਤੀਜਾ। ਇਹ ਸ਼ਲੋਕ ਮਹੱਲਾ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਵਿੱਚੋਂ ਹੈ ਜੀ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਹ। ਜਿਸ ਤਰ੍ਹਾਂ ਹਾਥੀ ਹੈ ਨਾ, ਉਹ ਕੁੰਡੇ ਤੋਂ ਬਾਹਰ ਨਹੀਂ ਜਾਂਦਾ, ਜਿਹੜਾ ਉਹਦਾ ਮਹਾਵਤ ਬੈਠਾ ਨਾ ਉੱਤੇ ਉਹਦੇ ਸਿਰ ਤੇ, ਜਿਹੜੇ ਪਾਸੇ ਉਹਨੂੰ ਤੋਰੇ ਤੁਰ ਪੈਂਦਾ ਹੈ, ਉਹ ਆਪਣੀ ਮਨਮਰਜ਼ੀ ਨਹੀਂ ਕਰਦਾ। ਨਾਨਕ ਹਸਤੀ ਕੁੰਡੇ ਬਾਹਰਾ, ਫਿਰ ਫਿਰ ਉੱਜੜ ਪਾਏ। ਜਿਹੜੇ ਕੁੰਡੇ ਤੋਂ ਬਾਹਰ ਚਲ ਜਾਂਦਾ ਨਾ, ਉਹ ਕਦੇ ਕਿਸੇ ਪਾਸੇ ਭੱਜ ਜਾਂਦਾ, ਕਦੇ ਕਿਸੇ ਪਾਸੇ। ਜਿਸ ਤਰ੍ਹਾਂ ਸਾਡਾ ਮਨ ਹੈ ਨਾ, ਜੇ ਅਸੀਂ ਗੁਰੂ ਦੇ ਸ਼ਬਦ ਨਾਲ ਜੋੜ ਕੇ ਰੱਖਾਂਗੇ ਤੇ ਇਹ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਹ। ਇਹ ਜਿਸ ਤਰ੍ਹਾਂ ਹਾਥੀ ਕੁੰਡੇ ਦੇ ਅਧੀਨ, ਕੁੰਡੇ ਦੇ ਹੁਕਮ, ਮਹਾਵਤ ਦੇ ਹੁਕਮ ਅਨੁਸਾਰ ਚੱਲਦਾ ਹੈ ਨਾ, ਤੇ ਗੁਰੂ ਦੇ ਹੁਕਮ ਦਾ ਅਨੁਸਾਰੀ ਹੋ ਜਾਏਗਾ ਸਾਡਾ ਮਨ। ਅਹਿਰਣ ਜਿਉ ਸਿਰ ਦੇਹ। ਜਿਸ ਤਰ੍ਹਾਂ ਇੱਕ ਲੋਹੇ ਦਾ ਬੜਾ ਵੱਡਾ ਪੀਸ ਹੁੰਦਾ ਹੈ, ਬੜਾ ਭਾਰੀ, ਉਹ ਜਿਹੜੇ ਲੁਹਾਰ ਨੇ, ਲੁਹਾਰਾਂ ਦਾ ਕੰਮ ਕਰਦੇ, ਲੋਹੇ ਦਾ ਕੰਮ ਕਰਦੇ ਆ, ਲੁਹਾਰ ਕਹੀਏ ਲੋਹੇ ਦਾ ਕੰਮ ਕਰਨ ਵਾਲੇ ਨੂੰ। ਲੋਹਾ ਪਲੱਸ ਜਮਾ ਯਾਰ, ਲੋਹੇ ਦਾ ਯਾਰ ਲੁਹਾਰ। ਤੇ ਲੁਹਾਰ ਹੈ ਨਾ ਜਿਹੜਾ ਵੱਡਾ ਵੱਡਾ, ਉਹਨਾਂ ਇੱਕ ਲੋਹਾ ਹੁੰਦਾ ਹੈ, ਇੱਕ ਚੌਰਸ ਹੁੰਦਾ ਜਾਂ ਗੋਲ ਹੁੰਦਾ ਜਾਂ ਰੇਲ ਟਾਈਪ ਹੁੰਦਾ ਹੈ, ਉਹਦੇ ਉੱਤੇ ਉਹ ਆਪਣਾ ਲੋਹੇ ਦਾ ਕੰਮ ਕਰਦੇ ਆ। ਉਹਦੇ ਤੇ ਭਾਵੇਂ ਛੋਟਾ ਹਥੌੜਾ ਵੱਜੇ, ਵੱਡਾ ਹਥੌੜਾ ਵੱਜੇ, ਜਿੰਨਾ ਮਰਜ਼ੀ ਜ਼ੋਰ ਪਵੇ, ਪਰੰਤੂ ਉਹ ਲੋਹਾ ਥੱਲਿਓਂ ਹਿਲਦਾ ਨਹੀਂ। ਇਸ ਤਰ੍ਹਾਂ ਅਸੀਂ ਆਪਣਾ ਮਨ ਹੈ ਨਾ ਜਿਹੜਾ, ਇਸ ਤਰ੍ਹਾਂ ਅਸੀਂ ਗੁਰੂ ਦੇ ਅਰਪਣ ਹੋ ਕੇ, ਸਿਰ ਨਿਵਾ ਕੇ, ਗੁਰੂ ਦੇ ਚਰਨਾਂ 'ਚ ਸਿਰ ਰੱਖ ਕੇ, ਮਨ ਤਨ ਆਗੇ ਰਾਖ ਕੇ ਊਭੀ ਸੇਵ ਕਰੇ। ਆਪਣਾ ਮਨ ਵੀ ਗੁਰੂ ਸਾਹਿਬ ਦੇ ਅਰਪਣ ਕਰ ਦਈਏ ਤੇ ਤਨ ਵੀ ਗੁਰੂ ਸਾਹਿਬ ਦੇ ਅਰਪਣ ਕਰ ਦਈਏ ਤੇ ਸੇਵਾ ਕਰੀਏ। ਸੇਵਾ ਕਰਨੀ ਬੜੀ ਔਖੀ ਹੈ। ਇੱਕ ਵਾਰੀ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਦੇਸ਼ ਵਿੱਚ ਗਏ, ਉੱਥੇ ਇੱਕ ਬੜਾ ਵੱਡਾ, ਬੜਾ ਤਾਕਤਵਰ ਬੰਦਾ ਰਹਿੰਦਾ ਸੀ। ਉਸ ਨੂੰ ਜ਼ਮੀਨ ਵੀ ਸੀ, ਜ਼ਮੀਨ ਕਰਕੇ ਜ਼ਮੀਨ ਜਾਇਦਾਦ ਸੀ, ਭੂਮੀ ਸੀ ਉਹਦੇ ਕੋਲ, ਉਸ ਨੂੰ ਭੂਮੀਆ ਕਿਹਾ ਜਾਂਦਾ ਸੀ। ਉਹ ਗੁਰੂ ਨਾਨਕ ਪਾਤਸ਼ਾਹ ਦੇ ਪੇਸ਼ ਹੋਇਆ। ਉਹਦਾ ਕੰਮ ਇਹ ਸੀ ਕਿ ਉਹ ਲੋਕਾਂ ਦੀ ਸੇਵਾ ਬੜੀ ਕਰਦਾ ਸੀ। ਸੇਵਾ ਤੇ ਕਰਦਾ ਸੀ, ਪਰ ਕਈ ਵਾਰੀ ਉਹਨਾਂ ਚੋਰੀ ਡਾਕਾ ਮਾਰ ਕੇ ਵੀ ਪ੍ਰਸ਼ਾਦਾ ਪਾਣੀ ਲੋਕਾਂ ਨੂੰ ਛਕਾਉਣ ਵਾਸਤੇ ਮਾਇਆ ਦਾ ਪ੍ਰਬੰਧ ਕਰ ਲੈਂਦਾ ਸੀ।
ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਹਾਜ਼ਰ ਹੋਇਆ, ਆ ਕੇ ਬੇਨਤੀ ਕੀਤੀ ਗੁਰੂ ਮਹਾਰਾਜ ਦੇ ਅੱਗੇ ਕਿ ਮਹਾਰਾਜ, ਤੁਸੀਂ ਮੇਰੇ ਘਰੋਂ ਹੀ ਪ੍ਰਸ਼ਾਦਾ ਛਕੋ। ਗੁਰੂ ਮਹਾਰਾਜ ਕਹਿੰਦੇ, ਭਾਈ ਤੇਰਾ ਪ੍ਰਸ਼ਾਦਾ ਨਹੀਂ ਅਸੀਂ ਛਕਣਾ, ਤੇਰਾ ਪ੍ਰਸ਼ਾਦਾ ਚੋਰੀ ਕੀਤਿਆਂ ਦੇ ਡਾਕਿਆਂ ਮਾਰਿਆਂ ਦਾ ਪ੍ਰਸ਼ਾਦਾ ਅਸੀਂ ਨਹੀਂ ਛਕਣਾ। ਉਹ ਕਹਿੰਦੇ ਜੀ ਜ਼ਰੂਰ ਛਕੋ। ਉਹ ਕਹਿੰਦੇ ਛਕਾਂਗੇ ਤਦ, ਇੱਕ ਤੇ ਸਾਡੇ ਤਿੰਨ ਬਚਨ ਮੰਨ ਲਾ। ਪਹਿਲਾਂ ਤੇ ਸਾਡਾ ਇੱਕੋ ਬਚਨ ਮੰਨ ਕੇ ਤੂੰ ਚੋਰੀ ਚਾਰੀ ਕਰਨੀ ਛੱਡ ਦੇ। ਕਹਿੰਦਾ ਮਹਾਰਾਜ ਇਹ ਕੰਮ ਨਹੀਂ ਹੋਣਾ, ਮੈਂ ਚੋਰੀ ਕਰਨੀ ਨਹੀਂ ਛੱਡਣੀ। ਤੇ ਮਹਾਰਾਜ ਕਹਿੰਦੇ ਫਿਰ ਸਾਡੇ ਤਿੰਨ ਬਚਨ ਅਸੀਂ ਤੇਰੇ ਨਾਲ ਕਰਦੇ ਹਾਂ। ਪਹਿਲਾ ਬਚਨ ਤੇ ਇਹ ਕਿ ਤੂੰ ਝੂਠ ਨਹੀਂ ਬੋਲਣਾ ਕਦੇ, ਤੂੰ ਆਪਣੀ ਚੋਰੀ ਕਰ ਜਾ ਪਰ ਝੂਠ ਨਾ ਬੋਲੀਂ। ਦੂਸਰਾ ਇਹ ਕਿ ਜਿੱਥੇ ਕਿਤੇ ਗਰੀਬਾਂ ਤੇ ਜ਼ੁਲਮ ਹੁੰਦਾ ਹੋਇਆ ਨਾ, ਉਹ ਜ਼ੁਲਮ ਤੂੰ ਬਰਦਾਸ਼ਤ ਨਹੀਂ ਕਰਨਾ। ਸੋ ਗੁਰੂ ਮਹਾਰਾਜ ਜੀ ਨੇ ਉਹਨੂੰ ਜਿਹੜੇ ਬਚਨ ਕਹੇ ਨਾ, ਤੇ ਇੱਕ ਸੱਚ ਤੇ ਚੱਲਣਾ ਹੈ ਤੂੰ, ਤੇ ਸੱਚ ਦੇ ਅਨੁਸਾਰ ਚੱਲਣਾ। ਤੇ ਤੀਜਾ ਬਚਨ ਗੁਰੂ ਮਹਾਰਾਜ ਨੇ ਕਹਿਤਾ ਕਿ ਜਿਹਦਾ ਲੂਣ ਖਾਵੇਂਗਾ ਨਾ, ਤੇ ਲੂਣ ਹਰਾਮੀ ਨਹੀਂ ਕਰਨੀ। ਸੋ ਉਹ ਕਹਿੰਦਾ ਜੀ ਮਹਾਰਾਜ ਪ੍ਰਸ਼ਾਦਾ ਛਕੋ। ਕਹਿੰਦੇ ਪ੍ਰਸ਼ਾਦਾ ਛਕਾਂਗੇ, ਤੇਰੀ ਹੱਕ ਦੀ ਕਮਾਈ ਦਾ ਕਮਾ ਕੇ ਲਿਆ ਤੇ ਉਹਦਾ ਪ੍ਰਸ਼ਾਦਾ ਛਕਾਂਗੇ। ਭੂਮੀਆ ਜੰਗਲ ਦੇ ਵਿੱਚ ਚਲੇ ਗਿਆ। ਜੰਗਲ ਦੇ ਵਿੱਚ ਜਾ ਕੇ ਉਹਨੇ ਲੱਕੜਾਂ ਬੜੀਆਂ ਵੱਢ ਕੇ ਲਿਆਂਦੀਆਂ, ਲੱਕੜਾਂ ਇਕੱਠੀਆਂ ਕਰਕੇ ਬਾਜ਼ਾਰ ਵਿੱਚ ਵੇਚੀਆਂ, ਵੇਚ ਕੇ ਮਾਇਆ ਕਮਾਈ ਤੇ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਾ ਦਿੱਤਾ। ਗੁਰੂ ਮਹਾਰਾਜ ਪ੍ਰਸ਼ਾਦਾ ਛਕ ਕੇ ਉਹਦੇ ਕੋਲੋਂ ਆਪਣੀ ਮੰਜ਼ਿਲ ਵੱਲ ਅੱਗੇ ਚਲੇ ਗਏ। ਤਾਂ ਭੂਮੀਏ ਨੇ ਕਿਹਾ ਕਿ ਸੰਗਤ ਹੁਣ ਵੱਧ ਗਈ ਆ, ਪ੍ਰਸ਼ਾਦਾ ਛਕਣ ਜ਼ਿਆਦੇ ਲੱਗ ਪਏ ਆਉਣ ਮੇਰੇ ਕੋਲ ਤੇ ਮਾਇਆ ਘਟ ਗਈ ਆ, ਕੋਈ ਤਕੜਾ ਹੀ ਹੱਥ ਮਾਰਦੇ ਆ, ਵਾਰ-ਵਾਰ ਜਾਣ ਨਾਲੋਂ ਇੱਕੇ ਵਾਰੀ ਕਰ ਦੇਗਾ। ਉਹਨੇ ਬੜੇ ਚੰਗੇ ਬਸਤਰ ਪਾਏ, ਘੋੜੇ ਤੇ ਸਵਾਰ ਹੋ ਕੇ ਰਾਜੇ ਦੇ ਮਹਿਲ ਦੇ ਵਿੱਚ ਜਾ ਰਿਹਾ ਸੀ। ਪਹਿਰੇਦਾਰ ਨੇ ਰੋਕਿਆ ਵੀ ਤੂੰ ਕੌਣ ਆ, ਕਿੱਧਰ ਚੱਲਿਆ ਏਂ? ਤਾਂ ਭੂਮੀਏ ਨੇ ਕਿਹਾ, ਮੈਂ ਚੋਰ ਹਾਂ, ਚੋਰੀ ਕਰਨ ਚੱਲਿਆ। ਪਹਿਰੇਦਾਰ ਨੇ ਸਮਝਿਆ ਵੀ ਇਹ ਮੇਰੇ ਰੁੱਖੇ ਸੁਭਾਅ ਦਾ ਕਰਕੇ, ਰੁੱਖਾ ਬੋਲਣ ਕਰਕੇ, ਕਹਿ ਕਰਕੇ ਗੁੱਸਾ ਕਰ ਗਿਆ ਤੇ ਇਹ ਰਾਜਕੁਮਾਰ ਇਹਨੂੰ ਜਾਣ ਦਈਏ। ਅੰਦਰ ਚਲੇ ਗਿਆ ਮਹਿਲ ਦੇ ਵਿੱਚ, ਜਾ ਕੇ ਉਹਨੇ ਤਾਲੇ ਤੂਲੇ ਤੋੜ ਲਏ, ਤਾਲੇ ਤੋੜ ਕੇ ਤੇ ਮਾਲ ਪਾਣੀ ਇਕੱਠਾ ਕਰ ਲਿਆ, ਪੈਸੇ ਟਕੇ ਇਕੱਠੇ ਕਰ ਲਏ, ਗੰਢਾਂ ਬੰਨ੍ਹ ਲਈਆਂ ਤੇ ਟਾਈਮ ਲੱਗ ਗਿਆ ਜ਼ਿਆਦਾ ਤੇ ਕਰਦੇ ਕਰਦੇ ਨੂੰ ਲੱਗ ਗਈ ਭੁੱਖ। ਫਰੀਦਾ ਮੌਤੋਂ ਭੁੱਖ ਬੁਰੀ। ਜਿਹੜੀ ਭੁੱਖ ਆ ਨਾ, ਇਹ ਭੂਖੇ ਭਗਤ ਨਾ ਕੀਜੈ, ਜੈ ਮਾਲਾ ਆਪਣੀ ਲੀਜੇ। ਭਗਤਾਂ ਵੀ ਕਹਿੰਦਾ ਵੀ ਆਪਣੀ ਮਾਲਾ ਲੈ ਲਓ, ਸਾਡੇ ਕੋਲ ਭੁੱਖਿਆਂ ਤੋਂ ਭਗਤੀ ਨਹੀਂ ਹੁੰਦੀ। ਸੋ ਕੁਝ ਖਾਣ ਵਾਸਤੇ ਉਹ ਰਸੋਈ ਘਰ ਦੇ ਵਿੱਚ ਚਲੇ ਗਿਆ, ਜਾ ਕੇ ਉੱਥੋਂ ਕੁਝ ਖਾਧਾ ਤੇ ਉਹ ਸੀ ਲੂਣ ਵਾਲਾ।
ਜਦੋਂ ਲੂਣ ਵਾਲਾ ਪਦਾਰਥ ਖਾਧਾ ਤਾਂ ਉਹਨੂੰ ਗੁਰੂ ਸਾਹਿਬ ਦਾ ਬਚਨ ਚੇਤੇ ਆ ਗਿਆ। ਬਚਨ ਚੇਤੇ ਆ ਗਿਆ ਤੇ ਉਹ ਸਾਰਾ ਕੁਝ ਬੱਧਾ ਬੱਧਾਇਆ, ਗੰਢਾਂ ਬੱਝੀਆਂ, ਉੱਥੇ ਛੱਡ ਕੇ ਤੇ ਚਲੇ ਗਿਆ। ਸਵੇਰੇ ਜਦੋਂ ਨੌਕਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਰਾਜੇ ਨੂੰ ਕਿਹਾ ਕਿ ਆਪਣੇ ਘਰ ਦੇ ਵਿੱਚ, ਆਪਣੇ ਮਹਿਲ ਦੇ ਵਿੱਚ ਕੋਈ ਚੋਰੀ ਕਰਨ ਆਇਆ ਸੀ ਤੇ ਜਦੋਂ ਚੈੱਕ ਕੀਤਾ ਤੇ ਖੜਿਆ ਕੁਛ ਨਹੀਂ ਗਾ ਤੇ ਪੰਡਾਂ ਬੱਧੀਆਂ ਛੱਡ ਗਿਆ ਹੈ। ਸੋ ਰਾਜੇ ਨੇ ਕਿਹਾ ਵੀ ਕਿਹਦੀ ਇੰਨੀ ਜੁਰਤ ਪੈ ਗਈ ਜਿਹੜਾ ਮੇਰੇ ਘਰ ਦੇ ਵਿੱਚ ਚੋਰੀ ਕਰਨ ਵਾਸਤੇ ਆ ਗਿਆ? ਉਹਨਾਂ ਨੇ ਜੀ, ਸਿਪਾਹੀਆਂ ਨੇ ਮੇਰੇ ਤੇਰੇ ਵਰਗੇ ਬੰਦੇ ਫੜ ਕੇ ਕੁੱਟਮਾਰ ਕਰਨੀ ਸ਼ੁਰੂ ਕਰਤੀ। ਜਦੋਂ ਕਹਿੰਦੇ ਵੀ ਤੂੰ ਮੰਨ ਜਾ ਹੁਣ, ਤੈਨੂੰ ਕੁੱਟਣੋਂ ਹਟ ਜਾਂਗੇ, ਜੋ ਅੱਜ ਕੱਲ੍ਹ ਵੀ ਜ਼ਮਾਨੇ 'ਚ ਚੱਲ ਰਿਹਾ ਕਿ ਚੱਲ ਤੇਰੇ ਤੇ ਇੱਕ ਛੋਟਾ ਮੋਟਾ ਕੇਸ ਪਾ ਦਿੰਦੇ ਆ ਤੇ ਤੂੰ ਮੰਨ ਜਾ। ਉਹ ਲੋਕਾਂ ਨੂੰ ਕੁੱਟਮਾਰ ਕਰ ਰਹੇ ਸੀ। ਭੂਮੀਏ ਨੂੰ ਪਤਾ ਲੱਗਾ ਵੀ ਉਹਨਾਂ ਨੇ ਨਜਾਇਜ਼ ਲੋਕਾਂ ਨੂੰ ਫੜਿਆ, ਉਹਨਾਂ ਦੀ ਕੁੱਟਮਾਰ ਕਰ ਰਹੇ ਆ, ਤੇ ਉਹ ਜਾ ਕੇ ਉੱਥੇ ਹਾਜ਼ਰ ਹੋ ਗਿਆ। ਉਹ ਕਹਿੰਦਾ ਜੀ ਚੋਰੀ ਮੈਂ ਕਰਨ ਆਇਆ ਸੀ। ਉਹ ਕਹਿੰਦੇ ਕੀਤੀ ਕਿਉਂ ਨਹੀਂ? ਕਹਿੰਦੇ ਮੇਰੇ ਗੁਰੂ ਦਾ, ਮੇਰੇ ਮੁਰਸ਼ਿਦ ਦਾ, ਮੇਰੇ ਗੁਰੂ ਦਾ ਬਚਨ ਸੀ ਕਿ ਲੂਣ ਹਰਾਮੀ ਨਹੀਂ ਕਰਨੀ। ਮੈਂ ਜੀ ਜੇ ਇੱਥੋਂ ਤੁਹਾਡੀ ਰਸੋਈ ਵਿੱਚੋਂ ਲੂਣ ਵਾਲਾ ਪਦਾਰਥ ਨਾ ਨਾ ਖਾਂਦਾ ਤੇ ਮੈਂ ਸਭ ਕੁਝ ਲੈ ਜਾਣਾ ਸੀ, ਮੈਂ ਚੋਰੀ ਕੀਤੀ ਹੈ। ਉਹਨਾਂ ਕਿਹਾ ਵੀ ਇਹ ਲੋਕਾਂ ਨੂੰ ਛਡਾਉਣ ਵਾਸਤੇ ਕਰਦਾ, ਕਿਉਂਕਿ ਪਹਿਲਾਂ ਵੀ ਨਾਂ ਉਹਦਾ ਪਰਉਪਕਾਰੀਆਂ 'ਚ ਚੱਲਦਾ ਸੀ, ਪਰੰਤੂ ਅੜ ਗਿਆ, ਕਹਿੰਦਾ ਮੈਂ ਹੀ ਕੀਤੀ, ਆਹ ਚੀਜ਼ ਇੱਥੋਂ ਬੱਧੀ, ਆਹ ਚੀਜ਼ ਇੱਥੋਂ ਲਈ ਹੈ, ਇਸ ਕਰਕੇ ਆਹ ਮੈਂ ਤਿਆਰੀ ਕੀਤੀ ਸਾਰੀ, ਇਹ ਸਾਰਾ ਕੁਝ ਮੈਂ ਕੀਤਾ। ਮੈਂ ਪਹਿਰੇਦਾਰ ਨੂੰ ਬੁਲਾ ਲਿਆ, ਆਂਹਦਾ ਆਹ ਜੇ ਪਹਿਰੇਦਾਰ ਤੁਹਾਡੇ ਆ, ਇਹਨਾਂ ਨੂੰ ਮੈਂ ਕਿਹਾ ਸੀ ਮੈਂ ਚੋਰ ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਝੂਠ ਨਹੀਂ ਬੋਲਣਾ, ਤੇ ਮੈਂ ਝੂਠ ਨਹੀਂ ਬੋਲਿਆ, ਮੈਂ ਕਿਹਾ ਮੈਂ ਚੋਰ ਹਾਂ ਤੇ ਇਹਨਾਂ ਮੈਨੂੰ ਰੋਕਿਆ ਹੀ ਨਹੀਂ। ਸੋ ਤੀਸਰਾ ਬਚਨ ਹੈ, ਉਹ ਕਹਿੰਦੇ ਹੋਰ? ਕਹਿੰਦਾ ਗੁਰੂ ਮਹਾਰਾਜ ਨੇ ਕਿਹਾ ਸੀ ਕਿਸੇ ਮਾੜੇ ਤੇ ਤਸ਼ੱਦਦ ਹੁੰਦਾ, ਮਾੜੇ ਤੇ ਜ਼ੁਲਮ ਹੁੰਦਾ ਤੇ ਉਹਨੂੰ ਬਰਦਾਸ਼ਤ ਨਹੀਂ ਕਰਨਾ, ਉਹਨੂੰ ਰੋਕਣਾ। ਕਹਿੰਦਾ ਜੀ ਮੇਰੀ ਜਗ੍ਹਾ ਤੁਸੀਂ ਨਜਾਇਜ਼ ਬੰਦਿਆਂ ਨੂੰ ਕੁੱਟੀ ਜਾਂਦੇ ਜੋ, ਇਹਨਾਂ ਸਾਰਿਆਂ ਨੂੰ ਛੱਡ ਦਿਓ। ਉਹਨੇ ਕਿਹਾ ਰਾਜੇ ਨੇ ਵੀ ਤੇਰਾ ਗੁਰੂ ਕਿਹੋ ਜਿਹਾ? ਉਹਨਾਂ ਕਿਹਾ ਗੁਰੂ ਨਾਨਕ ਪਾਤਸ਼ਾਹ ਦੇ। ਉਹਨੇ ਜੋ ਜਾ ਕੇ ਰਾਜੇ ਨੇ ਦਰਸ਼ਨ ਕੀਤੇ, ਰਾਜਾ ਕਹਿੰਦਾ ਵੀ ਇੱਕ ਕੰਮ ਕਰੋ, ਇੱਥੇ ਬਣਾ ਦਿਓ ਧਰਮਸ਼ਾਲਾ, ਲੰਗਰ ਚੱਲਣਗੇ ਤੇ ਪ੍ਰਬੰਧ ਭਾਈ ਭੂਮੀਆ ਜੀ ਕਰਨਗੇ। ਭੂਮੀਏ ਚੋਰ ਤੋਂ ਭਾਈ ਭੂਮੀਆ ਜੀ ਬਣ ਗਿਆ ਉਹ। ਤੇ ਰਾਜੇ ਨੇ ਵੀ ਸਤਸੰਗ ਦੇ ਵਿੱਚ ਜਾਣਾ। ਰਾਜੇ ਨੇ ਸੰਗਤ ਅੱਗੇ ਬੇਨਤੀ ਕੀਤੀ ਕਿ ਮੇਰੇ ਪੁੱਤਰ ਨਹੀਂ ਹੈ ਕੋਈ, ਤੇ ਅਰਦਾਸ ਕਰੋ ਗੁਰੂ ਮਹਾਰਾਜ ਅੱਗੇ ਕਿ ਮੇਰੇ ਘਰ ਪੁੱਤਰ ਦੀ ਦਾਤ ਹੋ ਜਾਵੇ। ਸੰਗਤ ਨੇ ਅਰਦਾਸ ਕੀਤੀ, ਅਰਦਾਸ ਕੀਤੀ ਤਾਂ ਰਾਜੇ ਦੇ ਘਰ ਬੇਟੀ ਜੰਮ ਪਈ। ਉਹਨਾਂ ਕਿਹਾ ਤੁਸਾਂ ਇਹਨੂੰ ਬੇਟੀ ਨਹੀਂ ਕਹਿਣਾ, ਪੁੱਤਰ ਕਹਿਣਾ। ਰਾਜਾ ਉਹਨੂੰ ਪੁੱਤਰ ਹੀ ਕਹਿੰਦਾ ਰਿਹਾ, ਉਹਨੂੰ ਬਸਤਰ ਵੀ ਲੜਕਿਆਂ ਵਾਲੇ ਪਵਾਉਂਦਾ ਰਿਹਾ। ਉਹ ਜਦੋਂ ਵੱਡੀ ਜਵਾਨ ਹੋ ਗਈ ਲੜਕੀ, ਤਾਂ ਉਹਦਾ ਰਿਸ਼ਤਾ ਵੀ ਇੱਕ ਲੜਕੀ ਨਾਲ ਕਰ ਦਿੱਤਾ ਗਿਆ। ਤੇ ਜਿਹੜੇ ਆਪਣੇ ਆਂਢ ਗੁਆਂਢ ਚੁਗਲਖੋਰ ਹੁੰਦੇ ਆ, ਉਹਨਾਂ ਨੇ ਜਾ ਕੇ ਅਗਲੇ ਪਾਸੇ ਚੁਗਲੀ ਕਰਤੀ ਬਈ ਤੁਹਾਡੀ ਲੜਕੀ ਨੂੰ ਤਾਂ ਲੜਕੀ ਵਿਆਹੁਣ ਵਾਸਤੇ ਆ ਰਹੀ ਆ।
ਉਹਨਾਂ ਨੇ ਜਦੋਂ ਬਰਾਤ ਜਾ ਰਹੀ ਸੀ ਨਾ, ਉਹ ਲੜਕਾ ਜੰਗਲ ਦੇ ਵਿੱਚ ਘੁਸ ਗਿਆ, ਲੜਕੀ ਜੰਗਲ ਦੇ ਵਿੱਚ ਘੁਸ ਗਈ, ਦੂਸਰੇ ਪਾਸੇ ਉਹਦਾ ਘੋੜਾ ਚਲ ਗਿਆ। ਅੱਗੇ ਇੱਕ ਸਾਧੂਆਂ ਦੀ ਮੰਡਲੀ ਬੈਠੀ ਸੀ, ਉਹਨੇ ਨਮਸਕਾਰ ਕੀਤੀ ਤੇ ਉਹ ਕਹਿੰਦੇ, ਆ ਪੁੱਤਰ। ਉਹਨੇ ਕਿਹਾ, ਜੀ ਮੈਂ ਲੜਕੀ ਆ। ਉਹ ਕਹਿੰਦੇ, ਨਹੀਂ, ਤੂੰ ਪੁੱਤਰ ਹੀ ਆ। ਕੁਦਰਤ ਰੱਬ ਦੀ, ਉਹਦਾ ਸਰੀਰ ਬਦਲ ਗਿਆ, ਉਹ ਲੜਕਾ ਬਣ ਗਿਆ। ਤੇ ਜਿਹੜੇ ਚੁਗਲਖੋਰਾਂ ਨੇ ਅਗਲੇ ਪਾਸੇ ਚੁਗਲੀ ਕੀਤੀ ਸੀ ਨਾ ਜਾ ਕੇ ਕਿ ਤੁਹਾਡੀ ਲੜਕੀ ਨੂੰ ਲੜਕੀ ਵਿਆਹੁਣ ਵਾਸਤੇ ਆ ਰਹੀ ਆ, ਰਾਜੇ ਨੇ ਝੂਠ ਬੋਲਿਆ ਏ। ਉਹਨਾਂ ਨੇ ਸ਼ਰਤ ਰੱਖਤੀ ਕਿ ਸਾਡੇ ਇਹ ਰਿਵਾਜ ਆ ਕਿ ਜਿਹੜਾ ਲੜਕਾ ਵਿਆਹੁਣ ਆਉਂਦਾ ਹੈ ਨਾ, ਉਹਦਾ ਇਸ਼ਨਾਨ ਅਸੀਂ ਆਪ ਕਰਾਉਂਦੇ ਆ। ਇਹ ਪਹਾੜਾਂ ਦੇ ਵਿੱਚ, ਪਹਾੜੀ ਇਲਾਕੇ 'ਚ ਅਜੇ ਰਿਵਾਜ ਜੇ, ਉੱਥੇ ਲੜਕੇ ਦਾ ਇਸ਼ਨਾਨ ਲੜਕੀ ਦਾ ਪਰਿਵਾਰ ਕਰਾਉਂਦਾ ਜੇ, ਉੱਥੇ ਜਾ ਕੇ ਇਸ਼ਨਾਨ ਹੁੰਦਾ ਜੇ, ਤੇ ਫਿਰ ਉਹਨਾਂ ਦੇ ਆਨੰਦ ਕਾਰਜ ਵਗੈਰਾ ਜੋ ਵੀ ਉਹਨਾਂ ਦਾ ਰਸਮ ਹੈ ਲਾਵਾਂ ਦੀ, ਉਹ ਸ਼ੁਰੂ ਹੁੰਦੀ ਹੈ। ਸੋ ਜਦੋਂ ਉਹਨਾਂ ਨੇ ਇਸ਼ਨਾਨ ਕਰਾਇਆ ਲੜਕੇ ਦਾ, ਲੜਕੀ ਦਾ, ਤੇ ਉਹ ਲੜਕਾ ਨਿਕਲਿਆ। ਇਸ ਕਰਕੇ ਗੁਰੂ ਸਾਡਾ ਸਮਰੱਥ ਹੈ, ਜਿਹੜਾ ਉਹਦੀ ਮਨ ਤਨ ਨਾਲ ਸੇਵਾ ਕਰਨੀ ਚਾਹੁੰਦਾ ਹੈ, ਉਸ ਦੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰ ਦਿੰਦੇ ਨੇ। ਤੇ ਜੋ ਸੰਗਤ ਦੀ ਅਰਦਾਸ ਹੁੰਦੀ ਹੈ, ਸੰਗਤ ਦੀ ਅਰਦਾਸ ਹਰ ਵੇਲੇ ਸਫਲ ਹੁੰਦੀ ਹੈ। ਸੰਗਤ ਦੀ ਅਰਦਾਸ ਤੋਂ ਗੁਰੂ ਮਹਾਰਾਜ ਬਾਹਰ ਨਹੀਂ ਹੁੰਦੇ। ਜੋ ਗੁਰੂ ਮਹਾਰਾਜ ਨੇ ਆਪਣੇ ਕੋਲ ਸ਼ਕਤੀ ਘੱਟ ਰੱਖੀ ਹੈ, ਸੰਗਤ ਨੂੰ ਸ਼ਕਤੀ ਦੇ ਦਿੱਤੀ, ਪੰਜ ਪਿਆਰਿਆਂ ਨੂੰ ਸ਼ਕਤੀ ਦੇ ਦਿੱਤੀ ਅੰਮ੍ਰਿਤ ਛਕਾਉਣ ਵਾਸਤੇ। ਕੋਈ ਗੁਰੂ ਅੰਮ੍ਰਿਤ ਨਹੀਂ ਛਕਾ ਸਕਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਅੰਮ੍ਰਿਤ ਛਕਾ ਕੇ ਪਿਆਰਿਆਂ ਨੂੰ, ਫਿਰ ਅੰਮ੍ਰਿਤ ਉਹਨਾਂ ਕੋਲ ਮੰਗ ਕੇ ਲੈ ਲਿਆ ਤੇ ਉਸ ਤੋਂ ਬਾਅਦ ਸਾਰੀ ਸ਼ਕਤੀ ਹੈ ਜਿਹੜੀ ਪੰਜ ਪਿਆਰਿਆਂ ਨੂੰ ਤੇ ਸੰਗਤ ਨੂੰ ਦੇ ਦਿੱਤੀ ਜੀ। ਮਨ ਤਨ ਆਗੇ ਰੱਖ ਕੇ ਊਬੀ ਸੇਵ ਕਰੇ। ਇਸ ਤਰ੍ਹਾਂ ਉਹ ਭੂਮੀਆਂ ਦੀ ਵੀ ਸੇਵਾ ਕਰਦੇ ਰਹੇ ਤੇ ਰਾਜਾ ਵੀ ਸੇਵਾ ਕਰਦਾ ਰਿਹਾ ਤੇ ਗੁਰੂ ਮਹਾਰਾਜ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਰਹੇ ਤੇ ਉਹ ਸਦਾ ਸੁਖੀ ਰਹੇ। ਇਉਂ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਭੂਮੀਏ ਚੋਰ ਨੇ, ਗੁਰਮੁਖ ਬਣ ਗਿਆ ਭੂਮੀਆ ਚੋਰ, ਆਪਣਾ ਆਪ ਗੁਰੂ ਚਰਨਾਂ 'ਚ ਪੇਸ਼ ਕਰ ਦਿੱਤਾ ਤੇ ਸਾਰੀ ਸ੍ਰਿਸ਼ਟੀ ਦੇ ਰਾਜ ਵਰਗਾ ਉਹਦਾ ਪ੍ਰਬੰਧ ਹੋ ਗਿਆ, ਕਿਉਂਕਿ ਰਾਜੇ ਨੇ ਵੀ ਆਪਣਾ ਉਹਨੂੰ ਚਹੇਤਾ ਬਣਾ ਲਿਆ। ਜਿਹੜਾ ਚੋਰੀਆਂ ਕਰਦਾ ਸੀ, ਚੋਰੀਆਂ ਛੱਡ ਕੇ ਲੰਗਰਾਂ ਦੇ ਪ੍ਰਬੰਧ, ਧਰਮਸ਼ਾਲਾਵਾਂ ਦੇ ਪ੍ਰਬੰਧ ਕਰਨ ਲੱਗ ਪਿਆ। ਨਾਨਕ ਗੁਰਮੁਖ ਬੁੱਝੀਐ ਬੁੱਝੀਐ ਜਾਂ ਆਪੇ ਨਦਰ ਕਰੇ। ਇਸ ਗੱਲ ਨੂੰ ਨਾ ਗੁਰਮੁਖ ਬੁੱਝ ਸਕਦੇ ਆ, ਜਿਨ੍ਹਾਂ ਤੇ ਮਹਾਰਾਜ ਨੇ ਕਿਰਪਾ ਕੀਤੀ ਨਾ ਆਪੇ ਨਦਰ ਕਰੇ। ਜਿਨ੍ਹਾਂ ਤੇ ਮਹਾਰਾਜ ਨੇ ਆਪੇ ਨਜ਼ਰ ਕੀਤੀ ਹੁੰਦੀ ਹੈ, ਕਿਰਪਾ ਕੀਤੀ ਹੁੰਦੀ ਹੈ, ਉਹ ਗੁਰਮੁਖ ਇਹਨਾਂ ਚੀਜ਼ਾਂ ਨੂੰ ਬੁੱਝ ਸਕਦੇ ਆ। ਤੇ ਮਨਮੁਖ ਤੇ ਉਹ ਕਹਿੰਦੇ ਆ ਕਿ ਰੱਬ ਹੈ ਨਹੀਂ, ਇਹ ਐਵੇਂ ਗੁਰਦੁਆਰੇ ਤੁਰੇ ਫਿਰਦੇ ਆ, ਇਹ ਐਵੇਂ ਕੋਲ ਪੱਗਾਂ ਬੰਨ੍ਹੀ ਫਿਰਦੇ ਆ, ਇਹ ਨੀਲੀਆਂ ਪੀਲੀਆਂ ਬੰਨ੍ਹੀ ਫਿਰਦੇ ਆ, ਇਹ ਰੋਟੀਆਂ ਕਾਰਨ ਪੂਰੇ ਤਾਲੇ ਵੀ ਰੋਟੀਆਂ ਦਾ ਕਰਕੇ ਤੁਰੇ ਫਿਰਦੇ ਆ। ਸੋ ਜਿਹੜੇ ਗੁਰਮੁਖ ਹੈ ਨਾ, ਉਹ ਬੁੱਝ ਲੈਂਦੇ ਆ ਤੇ ਉਹਨਾਂ ਤੇ ਮਹਾਰਾਜ ਨਜ਼ਰ ਕਰ ਦਿੰਦੇ ਹਨ।
ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ। ਜਿਹੜਿਆਂ ਵੀ ਗੁਰਮੁਖਾਂ ਨੇ ਵਾਹਿਗੁਰੂ ਦਾ ਨਾਮ ਧਿਆਇਆ ਹੈ ਨਾ, ਨਾਮ ਜਪਿਆ, ਉਹ ਦੁਨੀਆ ਤੇ ਆਏ ਪ੍ਰਵਾਨ ਹੋ ਗਏ ਆ। ਉਹ ਐਸੇ ਪ੍ਰਵਾਨ ਹੋ ਗਏ ਆ, ਨਾਨਕ ਕੁਲ ਉਧਾਰਹਿ ਆਪਣਾ, ਦਰਗਹਿ ਪਾਵੇ ਮਾਣ। ਵੇਖੋ ਜੀ, ਉਹਨਾਂ ਦੇ ਕੁਲਾਂ ਦਾ ਆਧਾਰ ਹੋ ਗਿਆ। ਬਾਬਾ ਬਿਧੀ ਚੰਦ ਜੀ ਇਸ ਦੁਨੀਆ ਦੇ ਉੱਤੇ ਆਏ, ਗੁਰੂ ਮਹਾਰਾਜ ਦੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਉਹਨਾਂ ਨਮਸਕਾਰ ਕੀਤੀ, ਤਾਂ ਐਸੀਆਂ ਬਖਸ਼ਿਸ਼ਾਂ ਹੋਈਆਂ ਨੇ, ਉਹਨਾਂ ਦੇ ਪਰਿਵਾਰ ਨੂੰ ਵੀ, ਸਾਰੇ ਪਰਿਵਾਰ ਨੂੰ ਵੀ ਮਾਣ ਮਿਲ ਰਿਹਾ ਸਾਰੀ ਦੁਨੀਆ ਦੇ ਵਿੱਚ, ਤੇ ਦਰਗਾਹ ਦੇ ਵਿੱਚ ਵੀ ਉਹਨਾਂ ਨੂੰ ਮਾਣ ਮਿਲਦਾ ਹੈ। ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮੇ ਲਾਈਆਂ। ਜਿਹੜੇ ਗੁਰਮੁਖ ਪਿਆਰੇ ਆ ਨਾ, ਸਖੀ ਹੁੰਦੇ ਸਹੇਲੀ ਤੇ ਸਿੱਖ ਹੁੰਦੇ ਸਿੱਖਣ ਵਾਲੇ, ਤੇ ਗੁਰੂ ਮਹਾਰਾਜ ਕਿਰਪਾ ਕਰਨ ਤੇ ਜਿਹੜੇ ਗੁਰਮੁਖ ਸਖੀਆਂ ਗੁਰੂ ਦੇ ਸਿੱਖ ਹੈ ਤੇ ਇੱਕ ਆਪਸ ਵਿੱਚ ਪ੍ਰੇਮ ਵਾਲੇ ਮਿਲ ਕੇ ਬੈਠਦੇ ਹਨ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਈਆਂ। ਇੱਕ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ ਨਾਮ ਜਪਦੇ ਨੇ, ਤੇ ਇੱਕ ਐਸੇ ਨੇ ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀ ਨੇ ਕੰਮਾਂ ਕਾਰਾਂ ਤੇ ਲਾਇਆ, ਭਾਈ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਤਿੰਨਾ ਭਾਉ ਗੁਰੂ ਦੇ ਵਾਈਆਂ। ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦਾ ਪਿਆਰ ਹੈ ਨਾ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਆ ਜਾਂਦਾ, ਉਹਨਾਂ ਨੂੰ ਭਾਅ ਮਿਲ ਜਾਂਦਾ। ਉਹਨਾਂ ਨੂੰ ਕਹਿੰਦੇ ਵੀ ਇਹ ਚੰਗੇ ਬੰਦੇ ਆ। ਇਹ ਬੜੀ ਜਗ੍ਹਾ ਤੇ ਹੋਇਆ ਕਿ ਜਦੋਂ ਕਿਤੇ ਨੌਕਰ ਕੋਈ ਰੱਖਦੇ ਸੀ ਨਾ, ਜੇ ਕੋਈ ਸਿੱਖ ਨੌਕਰ ਮਿਲ ਜਾਂਦਾ ਸੀ ਨਾ, ਉਹਨੂੰ ਕਹਿੰਦੇ ਵੀ ਇਹਨੂੰ ਪੈਸੇ ਵੱਧ ਦੇ ਦਿਓ, ਇਹ ਚੰਗੇ ਹੁੰਦੇ, ਇਹਨਾਂ ਦਾ ਕਿਰਦਾਰ ਚੰਗਾ ਹੈ, ਇਹਨਾਂ ਦਾ ਇਹ ਮਨ ਕਰਕੇ ਕੰਮ ਕਰਦੇ ਨੇ। ਆ ਜੰਗਾਂ ਯੁੱਧਾਂ ਦੇ ਵਿੱਚ ਜਦੋਂ ਲੋੜ ਪਈ ਹੈ ਨਾ, ਜਦੋਂ ਜਰਮਨ ਦੇ ਨਾਲ ਇੰਗਲੈਂਡ ਦੀ ਲੜਾਈ ਚੱਲ ਰਹੀ ਸੀ, ਤੇ ਉਸ ਸਮੇਂ ਹੋਇਆ ਇਹ ਕਿ ਦੋਨੇ ਪਾਸੇ ਟਰੰਚਾਂ ਦੇ ਵਿੱਚ ਫੌਜੀ ਬੈਠੇ ਸੀ, ਇੱਕ ਦੂਜੇ ਦੇ ਗੋਲੀਆਂ ਚਲਾਈ ਜਾਂਦੇ ਸੀ ਤੇ ਰੋਟੀ ਪਾਣੀ ਹੁਣ ਭੁੱਖੇ ਮਰ ਜਾਂਦੇ ਸੀ। ਜਦੋਂ ਸਿੱਖ ਫੌਜ ਗਈ ਹੈ ਨਾ ਉੱਥੇ, ਉਹਨਾਂ ਨੇ ਕਿਹਾ ਕਿ ਅਸੀਂ ਤੇ ਬਹਿ ਕੇ ਨਹੀਂ ਮਰਨਾ, ਅਸੀਂ ਤੇ ਲੜ ਕੇ ਮਰਨ ਵਾਲੇ ਬੰਦੇ ਆ, ਸਾਨੂੰ ਘੋੜੇ ਲਿਆ ਕੇ ਦਿਓ, ਅਸੀਂ ਉਹਨਾਂ ਦੇ ਟਰੰਚਾਂ ਦੇ ਵਿੱਚ ਉਹਨਾਂ ਦੇ ਮੋਰਚਿਆਂ ਤੇ ਕਬਜ਼ੇ ਕਰਾਂਗੇ। ਤੇ ਫਿਰ ਉਹਨਾਂ ਘੋੜੇ ਲਿਆ ਕੇ ਦਿੱਤੇ ਤੇ ਸਿੱਖ ਫੌਜੀ ਚੱਲਦੀਆਂ ਗੋਲੀਆਂ ਦੇ ਵਿੱਚ ਘੋੜੇ ਭਜਾ ਕੇ ਗਏ ਤੇ ਜਰਮਨ ਦੀਆਂ ਫੌਜਾਂ ਦੇ ਮੋਰਚਿਆਂ ਤੇ ਕਬਜ਼ੇ ਕਰ ਲਏ ਤੇ ਜਰਮਨ ਨੂੰ ਉੱਥੋਂ ਭਜਾ ਦਿੱਤਾ। ਸੋ ਜਰਮਨ ਨੇ ਫਿਰ ਪੇਸ਼ਕਸ਼ ਕੀਤੀ ਸੀ ਸਿੱਖਾਂ ਨੂੰ, ਕਿਹਾ ਸੀ ਕਿ ਤੁਸੀਂ ਸਾਡੇ ਨਾਲ ਰਲ ਜਿਓ, ਸਾਡੇ ਨਾਲ ਰਲ ਜਿਓ, ਅਸੀਂ ਤੁਹਾਡਾ ਸਾਰੇ ਪਰਿਵਾਰ ਹੀ ਇੱਥੇ ਲੈ ਆਉਂਦੇ ਹਾਂ, ਤੁਸੀਂ ਸਦਾ ਸੁਖੀ ਰਹੋਗੇ। ਪਰ ਗੁਰਸਿੱਖ ਜਿਹੜੇ ਆ ਨਾ, ਜਦੋਂ ਇੱਕ ਦੇ ਹੋ ਜਾਂਦੇ ਆ ਨਾ, ਉਸੇ ਦੇ ਬਣ ਕੇ ਚੱਲਦੇ ਨੇ। ਉਹਨਾਂ ਨੇ ਉਹਨਾਂ ਦੀਆਂ ਸਾਰੀਆਂ ਜੋ ਵੀ ਉਹਨਾਂ ਨੇ ਆਫਰਾਂ ਦਿੱਤੀਆਂ ਸੀ, ਜੋ ਵੀ ਉਹਨਾਂ ਨੇ ਕਿਹਾ ਸੀ ਉਹ ਸਾਰੀਆਂ ਠੁਕਰਾ ਦਿੱਤੀਆਂ। ਸੋ ਉਹਨਾਂ ਦਾ ਭਾਅ ਵੱਧ ਗਿਆ ਗੁਰਸਿੱਖਾਂ ਦਾ, ਐਡਾ ਭਾਅ ਹੋ ਗਿਆ ਕਿ ਹਰ ਇੱਕ ਨੇ ਆਖਿਆ ਵੀ ਸਾਡੀ ਫੌਜ ਦੇ ਵਿੱਚ ਰਲੋ, ਹਰ ਕੋਈ ਕਹੇ ਸਾਡੇ ਨਾਲ ਚੱਲੋ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਗੁਰਸਿੱਖਾਂ ਵਿੱਚ ਨਾ ਇੱਕੋ ਜਿਹਾ ਹੀ ਪਿਆਰ ਹੁੰਦਾ। ਜਿਹੜੇ ਗੁਰੂ ਮਹਾਰਾਜ ਹੈ ਨਾ, ਉਹ ਵੀ ਆਪਣੇ ਸਿੱਖਾਂ ਨੂੰ ਓਨਾ ਹੀ ਪਿਆਰ ਕਰਦੇ ਆ ਜਿੰਨਾ ਆਪਣੇ ਪੁੱਤਰਾਂ ਨੂੰ ਤੇ ਆਪਣੇ ਭਾਈਆਂ ਨੂੰ ਕਰਦੇ ਨੇ। ਉਸ ਤਰ੍ਹਾਂ ਹੀ ਆਪਣੇ ਗੁਰਸਿੱਖਾਂ ਦੇ ਨਾਲ ਪਿਆਰ ਕਰਦੇ ਨੇ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜਵਾਈਆਂ। ਜਿਹੜਾ ਗੁਰੂ ਮਹਾਰਾਜ ਹੈ ਨਾ, ਉਹਨੂੰ ਸੱਚਾ ਗੁਰੂ ਕਹੋ, ਕਿਉਂਕਿ ਸਾਰੇ ਹੀ ਜਿੰਨੇ ਜੀਵ ਜੰਤ ਨੇ ਤੇ ਜਿੰਨੇ ਪ੍ਰਾਣੀ ਨੇ ਦੁਨੀਆ ਤੇ, ਜਿੰਨੇ ਜ਼ਿੰਦਗੀ ਭੋਗ ਰਹੇ ਨੇ, ਜਿੰਨੇ ਆਏ ਨੇ, ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਇਹਨਾਂ ਦਾ ਜੀਵਨ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਜੀਂਦੇ ਰਹਿੰਦੇ ਨੇ। ਗੁਰੂ ਮਹਾਰਾਜ ਨੇ ਜਿੰਨੇ ਇਹਨਾਂ ਦੇ ਸਵਾਸ ਇਹਨਾਂ ਦੇ ਲਿਖੇ ਨੇ, ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੇ ਮਾਈ, ਜਿੰਨਾ ਇਹ ਸਵਾਸ ਲਿਖਾ ਕੇ ਆਏ ਨਾ, ਇਹ ਗੁਰੂ ਦੀ ਕਿਰਪਾ ਨਾਲ ਓਨਾ ਸਮਾਂ ਹੀ ਇਹ ਦੁਨੀਆ ਤੇ ਜੀਂਦੇ ਨੇ ਤੇ ਜਿਉਂਦੇ ਰਹਿੰਦੇ ਨੇ। ਸੋ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਨੇ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਗੁਰਸਿੱਖਾ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ, ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।